ਜਸਟਿਸ ਗਵਈ ਤੇ ਸ਼ਹੀਦ ਪੂਰਨ ਕੁਮਾਰ IPS ਦੇ ਹੱਕ ਵਿੱਚ KKC ਕਾਂਗਰਸ ਪੰਜਾਬ ਤੇ ਨੈਸ਼ਨਲ ਦਲਿਤ ਮਹਾ ਪੰਚਾਇਤ ਪੰਜਾਬ ਵੱਲੋਂ ਕੀਤਾ ਗਿਆ ਪ੍ਰਦਰਸ਼ਨ।
ਅੱਜ ਉਸ ਵਕੀਲ ਦਾ ਜੁੱਤੀਆਂ ਮਾਰ ਕੇ, ਜੁੱਤੀਆਂ ਦਾ ਹਾਰ ਪਾ ਕੇ ਅਸੀਂ ਦਲਿਤ ਭਾਈਚਾਰੇ ਦੇ ਵੱਲੋਂ ਪੁਤਲਾ ਫੂਕਿਆ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੁੱਤੀ ਸੁੱਟਣ ਵਾਲੇ ਵਕੀਲ ਅਤੇ ਪੂਰਨ ਕੁਮਾਰ IPS ਦੇ ਕਾਤਲਾਂ ਉੱਤੇ ਕਾਰਵਾਈ ਕਰਾਉਣ ਤੱਕ ਸੰਘਰਸ਼ ਕਰਾਂਗੇ ਤੇਜ਼।
ਕੈਲਾਸ਼ ਮਿਸ਼ਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਇਹ ਮੰਗ ਕਰਦੇ ਹਾਂ ਕਿ ADGP ਸਾਹਿਬ ਨੂੰ ਖੁਦਕੁਸ਼ੀ ਵਾਸਤੇ ਮਜਬੂਰ ਕਰਨ ਵਾਲੇ ਲੋਕਾਂ ਦੇ ਉੱਪਰ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ। ਐਸਸੀ ਐਕਟ ਦਾ ਪਰਚਾ ਦਰਜ ਹੋਇਆ, ਉਹਨਾਂ 13 ਦੇ 13 ਅਧਿਕਾਰੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਜਸਟਿਸ ਗਵਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੋ ਇਸ ਗੱਲ ਨੂੰ ਲੈ ਕੇ ਅਸੀਂ ਇਹ ਪ੍ਰੋਟੈਸਟ ਜਿਹੜਾ ਹੈਗਾ ਅੱਜ ਦਾ ਸਾਡਾ ਸੰਕੇਤਕ ਪ੍ਰੋਟੈਸਟ ਸੀਗਾ। ਇਸ ਤੋਂ ਬਾਅਦ ਸਾਰੀਆਂ ਦਲਿਤ ਜਥੇਬੰਦੀਆਂ ਨੂੰ ਇਕੱਤਰ ਕਰਕੇ ਚੀਫ ਜਸਟਿਸ ਸਾਹਿਬ ਵਾਲੇ ਮਸਲੇ ਤੇ, ਦਲਿਤ ਭਾਈਚਾਰੇ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਦੇ ਮਸਲੇ ਤੇ, ਤੇ IPS ਪੂਰਨ ਕੁਮਾਰ ਦੀ ਧਰਮ ਪਤਨੀ ਅਵਨੀਤ ਕੌਰ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਹੈ, ਉਹਨੂੰ ਰੱਦ ਕਰਾਉਣ ਵਾਸਤੇ ਅਸੀਂ ਸਮੁੱਚਾ ਦਲਿਤ ਭਾਈਚਾਰਾ ਇਸ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰ ਇਹਦੇ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ADGP ਸਾਹਿਬ ਦਾ ਸੰਸਕਾਰ ਹੁੰਦਾ ਹੈ, ADGP ਸਾਹਿਬ ਦੇ ਸੰਸਕਾਰ ਤੇ ਕੋਈ ਨਹੀਂ ਆਉਂਦਾ ਤੇ ਜਿਹੜਾ ਇੱਕ ASI ਝੂਠਾ, ਪਤਾ ਨਹੀਂ ਉਹ ਸੁਸਾਈਡ ਕੀਤਾ ਹੈ ਸੰਦੀਪ ਨੇ ਕਿ ਉਹਨੂੰ ਮਾਰ ਕੇ ਕਹਾਣੀ ਬਣਾਈ ਗਈ ਹੈ, ਉਹਦਾ ਸੰਸਕਾਰ ਹੁੰਦਾ ਤਾਂ ਉੱਥੇ ਹਰਿਆਣੇ ਦਾ ਮੁੱਖ ਮੰਤਰੀ ਵੀ ਪਹੁੰਚਦਾ ਹੈ, ਕੇਂਦਰ ਦੇ ਮੰਤਰੀ ਪਹੁੰਚਦੇ ਹੈ, ਜਾਣੀ ਬੀਜੇਪੀ ਸਾਰੀ ਉੱਥੇ ਪਹੁੰਚਦੀ ਹੈ। ਇਹਦਾ ਮਤਲਬ ਬੀਜੇਪੀ ਕਿਤੇ ਨਾ ਕਿਤੇ ਜਨਰਲ ਵਰਸਸ SC ਦੀ ਲੜਾਈ ਪਾਉਣਾ ਚਾਹੁੰਦੀ ਹੈ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। RSS ਤੇ ਬੀਜੇਪੀ ਦੀਆਂ ਜਿਹੜੀਆਂ ਚਾਲਾਂ ਹੈਗੀਆਂ, ਦੇਸ਼ ਨੂੰ ਤੋੜਨ ਦੀਆਂ, ਸੰਵਿਧਾਨ ਨੂੰ ਬਦਲਣ ਦੀਆਂ, ਵੋਟ ਚੋਰੀ ਕਰਕੇ ਸੱਤਾ ਤੇ ਆਉਣ ਦੀਆਂ, ਇਹ ਸਾਰੀਆਂ ਚਾਲਾਂ ਨੂੰ 85% ਜਿਹੜੀ SCBC ਭਾਈਚਾਰੇ ਦੀ ਆਬਾਦੀ ਹੈ, ਇਹਨਾਂ ਨੂੰ ਰੱਦ ਕਰਾਊ ਕਰਦੀ ਹੈ। ਆਓ ਇਕੱਠੇ ਹੋ ਕੇ ਸੰਘਰਸ਼ ਕਰੀਏ। 2 ਅਪ੍ਰੈਲ 2018 ਵਰਗਾ ਅੰਦੋਲਨ ਜਦੋਂ ਤੱਕ ਆਪਾਂ ਇੱਥੇ ਨਹੀਂ ਕਰਦੇ, ਉਦੋਂ ਤੱਕ ਬੀਜੇਪੀ ਤੇ RSS ਦੀਆਂ ਨੀਤੀਆਂ ਇਸ ਦੇਸ਼ ਦੇ ਵਿੱਚ ਲਾਗੂ ਹੁੰਦੀਆਂ ਰਹਿਣਗੀਆਂ ਔਰ ਦੇਸ਼ ਨੂੰ ਤੋੜਨ ਦਾ ਯਤਨ ਲਗਾਤਾਰ ਜਿਹੜਾ ਕੀਤਾ ਜਾਣਾ, ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਉਹ ਕੀਤਾ ਜਾਣਾ ਬੰਦ ਤਦ ਹੋਊਗਾ ਜੇ ਅਸੀਂ ਸਖਤੀ ਨਾਲ ਇਹਨਾਂ ਨੂੰ ਨਿਪਟਾਂਗੇ।
IPS Puran Kumar ਦੇ ਕਤਲ ਲਈ ਜ਼ਿੰਮੇਵਾਰ ਅਧਿਕਾਰੀਆਂ ਤੇ ਚੀਫ ਜਸਟਿਸ ਗਵਈ ਤੇ ਜੁੱਤੀ ਸੁੱਟਣ ਵਾਲੇ ਵਕੀਲ ਦੇ ਖਿਲਾਫ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ KKC ਵਿਭਾਗ ਪੰਜਾਬ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਵਕੀਲ ਦਾ ਪੁਤਲਾ ਸਾੜਿਆ ਗਿਆ। KKC ਵਿਭਾਗ ਪੰਜਾਬ ਕਾਂਗਰਸ ਦੇ ਚੇਅਰਮੈਨ ਕਿਰਨਜੀਤ ਸਿੰਘ ਗੈਰੀ ਨੇ ਕਿਹਾ ਕਿ ਜਦ ਤੱਕ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਨਹੀਂ ਹੁੰਦੀ, ਅੰਦੋਲਨ ਤੇਜ਼ ਕਰਾਂਗੇ। ਭਾਜਪਾ ਸਰਕਾਰ ਵੱਲੋਂ ਚਲਾਈ ਜਾ ਰਹੀ ਪਾੜੋ ਤੇ ਰਾਜ ਕਰੋ ਦੀ ਨਫ਼ਰਤ ਫੈਲਾਉਣ ਦੀ ਸਾਜ਼ਿਸ਼ ਖਿਲਾਫ ਦੇਸ਼ ਵਾਸੀਆਂ ਨੂੰ ਆਵਾਜ਼ ਉਠਾਉਣ ਦੀ ਲੋੜ ਹੈ। ਗੈਰੀ ਨੇ ਕਿਹਾ ਕਿ ਸੰਵਿਧਾਨ ਤੇ ਲੋਕਤੰਤਰ ਬਚਾਉਣ ਲਈ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਵੱਲੋਂ ਉਠਾਈ ਵੋਟ ਚੋਰ ਗਰੋਹ ਦੇ ਖਿਲਾਫ ਆਵਾਜ਼ ਨੂੰ ਹਰ ਭਾਰਤੀ ਨੂੰ ਹਰ ਪਿੰਡ ਤੇ ਘਰ ਤੱਕ ਪਹੁੰਚਾਉਣਾ ਹੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾ ਸਕਦਾ ਹੈ। ਵਰਕਰਾਂ ਨੇ ਭਾਜਪਾ ਦੀਆਂ ਦਲਿਤ ਵਿਰੋਧੀ ਨੀਤੀਆਂ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਅਤੇ ਪਿੰਡ ਪੱਧਰ ਤੱਕ ਮੀਟਿੰਗ ਕਰਕੇ ਇਨਸਾਫ ਦੀ ਜੰਗ ਤੇਜ਼ ਕਰਨ ਦਾ ਐਲਾਨ ਕੀਤਾ। ਇਸ ਮੌਕੇ ਬੋਹੜ ਸਿੰਘ ਘਾਰੂ, ਮੀਤ ਚੇਅਰਮੈਨ ਪੰਜਾਬ KKC ਵਿਭਾਗ ਕਾਂਗਰਸ ਗੁਰਮੀਤ ਖੋਖਰ, ਬਲਕਾਰ ਸਿੰਘ, ਗੁਰਜੰਟ ਸਿੰਘ ਗੈਰੀ, ਜ਼ਿਲ੍ਹਾ ਚੇਅਰਮੈਨ ਜਸਵੀਰ ਸਿੰਘ, ਪ੍ਰਧਾਨ ਡੋਮਾਪ੍ਰੀਤ ਸਿੰਘ ਬਠਿੰਡਾ, ਮਨਜੀਤ ਸਿੰਘ ਸਕੱਤਰ ਪੰਜਾਬ, ਮੋਦਨ ਸਿੰਘ ਪੰਚ ਮੀਤ ਪ੍ਰਧਾਨ ਜਤਿੰਦਰ ਸਿੰਘ ਜੋਤੀ, ਬਲਵਿੰਦਰ ਪੰਚ ਤੇ ਹੋਰ ਵੀ ਸੀਨੀਅਰ ਆਗੂ ਹਾਜ਼ਰ ਸਨ।
ਸਾਰੇ ਭਾਰਤ ਦੇ ਲੋਕਾਂ ਦਾ ਇਹ ਅਪਮਾਨ ਹੋਇਆ। ਅੱਜ ਉਸ ਵਕੀਲ ਦਾ ਜੁੱਤੀਆਂ ਮਾਰ ਕੇ, ਜੁੱਤੀਆਂ ਦਾ ਹਾਰ ਪਾ ਕੇ ਅਸੀਂ ਦਲਿਤ ਭਾਈਚਾਰੇ ਦੇ ਵੱਲੋਂ ਪੁਤਲਾ ਫੂਕਿਆ। ਨਾਲ ਹੀ ਅਸੀਂ ADGP ਪੂਰਨ ਕੁਮਾਰ ਜੀ, ਜਿਹੜੇ ਹਰਿਆਣਾ ਦੇ ADGP ਸੀਗੇ, ਜਿਨ੍ਹਾਂ ਦੀ ਧਰਮ ਪਤਨੀ ਸੀਨੀਅਰ IAS ਹੈ ਅਵਨੀਤ ਕੌਰ, ਉਹਦੇ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਵੀ ਅਸੀਂ ਕੀਤਾ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ADGP ਸਾਹਿਬ ਨੂੰ ਖੁਦਕੁਸ਼ੀ ਵਾਸਤੇ ਮਜਬੂਰ ਕਰਨ ਵਾਲੇ ਲੋਕਾਂ ਦੇ ਉੱਪਰ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ। ਐਸਸੀ ਐਕਟ ਦਾ ਪਰਚਾ ਦਰਜ ਹੋਇਆ, ਉਹਨਾਂ 13 ਦੇ 13 ਅਧਿਕਾਰੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਔਰ ਜਿਹੜਾ ਪੂਰਨ ਕੁਮਾਰ ਦੀ ਪਤਨੀ ਅਵਨੀਤ ਕੌਰ ਸੀਨੀਅਰ IAS ਦੇ ਉੱਪਰ ਪਰਚਾ ਦਰਜ ਹੋਇਆ ਹੈ, ਉਹ ਬਿਲਕੁਲ ਝੂਠਾ ਤੇ ਬੇਬੁਨਿਆਦ ਹੈ, ਉਹ ਰੱਦ ਹੋਣਾ ਚਾਹੀਦਾ। ਤੋ ਇਸ ਗੱਲ ਨੂੰ ਲੈ ਕੇ ਅਸੀਂ ਇਹ ਪ੍ਰੋਟੈਸਟ ਜਿਹੜਾ ਹੈਗਾ ਅੱਜ ਦਾ ਸਾਡਾ ਸੰਕੇਤਕ ਪ੍ਰੋਟੈਸਟ ਸੀਗਾ। ਇਸ ਤੋਂ ਬਾਅਦ ਸਾਰੀਆਂ ਦਲਿਤ ਜਥੇਬੰਦੀਆਂ ਨੂੰ ਇਕੱਤਰ ਕਰਕੇ ਚੀਫ ਜਸਟਿਸ ਸਾਹਿਬ ਵਾਲੇ ਮਸਲੇ ਤੇ, ਦਲਿਤ ਭਾਈਚਾਰੇ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਦੇ ਮਸਲੇ ਤੇ, ਤੇ IPS Puran Kumar ਦੀ ਧਰਮ ਪਤਨੀ ਅਵਨੀਤ ਕੌਰ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਹੈ, ਉਹਨੂੰ ਰੱਦ ਕਰਾਉਣ ਵਾਸਤੇ ਅਸੀਂ ਸਮੁੱਚਾ ਦਲਿਤ ਭਾਈਚਾਰਾ ਇਸ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਤੋ ਇਹਦੇ ਸੰਬੰਧ 'ਚ ਵੱਖ-ਵੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਇੱਕ ਸਾਂਝਾ ਤੇ ਤਿੱਖਾ ਅੰਦੋਲਨ ਜਲਦੀ ਹੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਜੇਕਰ ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਭੈਣ ਜੀ ਅਵਨੀਤ ਕੌਰ ਦੇ ਉੱਪਰ ਜਿਹੜਾ ਝੂਠਾ ਪਰਚਾ ਦਰਜ ਕੀਤਾ ਹਰਿਆਣਾ ਸਰਕਾਰ ਨੇ, ਉਹਨੂੰ ਰੱਦ ਨਹੀਂ ਕੀਤਾ ਜਾਂਦਾ। ਔਰ ਇਹਦੇ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ADGP ਸਾਹਿਬ ਦਾ ਸੰਸਕਾਰ ਹੁੰਦਾ ਹੈ, ADGP ਸਾਹਿਬ ਦੇ ਸੰਸਕਾਰ ਤੇ ਕੋਈ ਨਹੀਂ ਆਉਂਦਾ ਤੇ ਜਿਹੜਾ ਇੱਕ ASI ਝੂਠਾ, ਪਤਾ ਨਹੀਂ ਉਹ ਸੁਸਾਈਡ ਕੀਤਾ ਹੈ ਸੰਦੀਪ ਨੇ ਕਿ ਉਹਨੂੰ ਮਾਰ ਕੇ ਕਹਾਣੀ ਬਣਾਈ ਗਈ ਹੈ, ਉਹਦਾ ਸੰਸਕਾਰ ਹੁੰਦਾ ਤਾਂ ਉੱਥੇ ਹਰਿਆਣੇ ਦਾ ਮੁੱਖ ਮੰਤਰੀ ਵੀ ਪਹੁੰਚਦਾ ਹੈ, ਕੇਂਦਰ ਦੇ ਮੰਤਰੀ ਪਹੁੰਚਦੇ ਹੈ, ਜਾਣੀ ਬੀਜੇਪੀ ਸਾਰੀ ਉੱਥੇ ਪਹੁੰਚਦੀ ਹੈ। ਇਹਦਾ ਮਤਲਬ ਬੀਜੇਪੀ ਕਿਤੇ ਨਾ ਕਿਤੇ ਜਨਰਲ ਵਰਸਸ ਐਸਸੀ ਦੀ ਲੜਾਈ ਪਾਉਣਾ ਚਾਹੁੰਦੀ ਹੈ, ਕਿਉਂਕਿ ਬੀਜੇਪੀ ਨੇ ਪਹਿਲਾਂ ਵੀ ਹਿੰਦੂਆਂ ਤੇ ਈਸਾਈਆਂ ਨੂੰ ਲੜਾਇਆ, ਫਿਰ ਮੁਸਲਮਾਨਾਂ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਸਿੱਖਾਂ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ। ਹੁਣ ਦਲਿਤਾਂ ਨੂੰ ਤੇ ਜਨਰਲ ਵਰਗ ਨੂੰ ਲੜਾਉਣ ਦਾ ਯਤਨ ਜਿਹੜਾ ਹੈ ਬੀਜੇਪੀ ਵੱਲੋਂ ਕੀਤਾ ਜਾ ਰਿਹਾ ਹੈ। ਆਰਐਸਐਸ ਤੇ ਬੀਜੇਪੀ ਦੀਆਂ ਜਿਹੜੀਆਂ ਚਾਲਾਂ ਹੈਗੀਆਂ ਦੇਸ਼ ਨੂੰ ਤੋੜਨ ਦੀਆਂ, ਸੰਵਿਧਾਨ ਨੂੰ ਬਦਲਣ ਦੀਆਂ, ਵੋਟ ਚੋਰੀ ਕਰਕੇ ਸੱਤਾ ਤੇ ਆਉਣ ਦੀਆਂ, ਇਹ ਸਾਰੀਆਂ ਚਾਲਾਂ ਨੂੰ 85% ਜਿਹੜੀ ਐਸਸੀਬੀਸੀ ਭਾਈਚਾਰੇ ਦੀ ਆਬਾਦੀ ਹੈ ਇਹਨਾਂ ਨੂੰ ਰੱਦ ਕਰਾਊ ਕਰਦੀ ਹੈ। ਔਰ ਨਾਲ ਹੀ ਮੈਂ ਐਸਸੀਬੀਸੀ ਕਲਾਸ ਦੀਆਂ ਜਥੇਬੰਦੀਆਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦਾ, ਆਓ ਇਕੱਠੇ ਹੋ ਕੇ ਸੰਘਰਸ਼ ਕਰੀਏ। 2 ਅਪ੍ਰੈਲ 2018 ਵਰਗਾ ਅੰਦੋਲਨ ਜਦੋਂ ਤੱਕ ਆਪਾਂ ਇੱਥੇ ਨਹੀਂ ਕਰਦੇ, ਉਦੋਂ ਤੱਕ ਬੀਜੇਪੀ ਤੇ ਆਰਐਸਐਸ ਦੀਆਂ ਨੀਤੀਆਂ ਇਸ ਦੇਸ਼ ਦੇ ਵਿੱਚ ਲਾਗੂ ਹੁੰਦੀਆਂ ਰਹਿਣਗੀਆਂ ਔਰ ਦੇਸ਼ ਨੂੰ ਤੋੜਨ ਦਾ ਯਤਨ ਲਗਾਤਾਰ ਜਿਹੜਾ ਕੀਤਾ ਜਾਣਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਉਹ ਕੀਤਾ ਜਾਣਾ ਬੰਦ ਤਦ ਹੋਊਗਾ ਜੇ ਅਸੀਂ ਸਖਤੀ ਨਾਲ ਇਹਨਾਂ ਨੂੰ ਨਿਪਟਾਂਗੇ। ਮੈਂ ਮਾਨਯੋਗ ਚੀਫ ਜਸਟਿਸ ਗਵਈ ਸਾਹਿਬ ਦਾ ਪੂਰਨ ਸਮਰਥਨ ਕਰਦੇ ਹਾਂ ਅਸੀਂ ਔਰ ਗਵਈ ਸਾਹਿਬ ਨੂੰ ਬੇਨਤੀ ਕਰਦੇ ਹਾਂ, ਮਾਨਯੋਗ ਹਾਈ ਕੋਰਟ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸੁਪਰੀਮ ਕੋਰਟ ਨੂੰ ਬੇਨਤੀ ਕਰਦੇ ਹਾਂ, ADGP ਪੂਰਨ ਕੁਮਾਰ ਦੇ ਕਤਲ ਦੇ ਮਾਮਲੇ 'ਚ ਤੇ ਅਮਨੀਤ ਕੌਰ ਦੇ ਉੱਪਰ ਝੂਠੇ ਦਰਜ ਕੀਤੇ ਪਰਚੇ ਦੇ ਮਾਮਲੇ 'ਚ ਇਹਨਾਂ ਨੂੰ ਤੁਰੰਤ ਸੰਗਿਆਨ ਲੈਣਾ ਚਾਹੀਦਾ ਹੈ। ਨਾਲ ਮੈਂ National Commission for Scheduled Caste ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਐਸਸੀ ਕਮਿਸ਼ਨ ਕਿਸ ਗੱਲ ਵਾਸਤੇ ਹੈ? ਕਿਤੇ ਸਵਾਲ ਲੋਕ ਉਠਾਉਂਦੇ ਆ, ਐਸਸੀ ਕਮਿਸ਼ਨ ਨੂੰ ਵੀ ਤੁਰੰਤ ਇਹਦੇ ਤੇ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ। ਪੂਰਨ ਕੁਮਾਰ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਔਰ ਜਸਟਿਸ ਗਵਈ ਦਾ ਜਿਨ੍ਹਾਂ ਨੇ ਅਪਮਾਨ ਕੀਤਾ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਸ ਵਕੀਲ ਦੇ ਖਿਲਾਫ ਹੋਣੀ ਚਾਹੀਦੀ।
ਦਲਿਤ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਲਿਤ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗਹਿਰੀ ਸਾਹਿਬ ਸੰਘਰਸ਼ ਕਰੋ,
ਸੰਘਰਸ਼ ਕਰੋ, ਸੰਘਰਸ਼ ਕਰੋ।
ਗਹਿਰੀ ਸਾਹਿਬ ਸੰਘਰਸ਼ ਕਰੋ,
ਸੰਘਰਸ਼ ਕਰੋ, ਸੰਘਰਸ਼ ਕਰੋ।
ਪੂਰਨ ਕੁਮਾਰ ਬਾਰੇ ਵੈਸੇ ਉਹਨਾਂ ਨੇ ਖੁਦਕੁਸ਼ੀ ਕੀਤੀ ਹੈ, ਕੀ ਕਾਰਨ ਬਣਿਆ ਉਹਨਾਂ, ਕਿਉਂ ਕੀਤੀ ਖੁਦਕੁਸ਼ੀ?
ਪੂਰਨ ਕੁਮਾਰ ਜੀ ਵੱਲੋਂ ਇੱਕ ਸੁਸਾਈਡ ਨੋਟ, ਖੁਦਕਸ਼ੀ ਨੋਟ ਲਿਖਿਆ ਗਿਆ, ਜਿਹੜਾ ਉਹ ਖੁਦਕਸ਼ੀ ਨੋਟ।